ਜੇਕਰ ਆਪਾਂ ਕਿੱਲੇ ਦੇ ਵਿੱਚ ਸ਼ਲਗਮ ਬੀਜਣਾ ਹੋਵੇ, ਭਲਾ ਆਪਾਂ ਕਿੰਨਾ ਕੁ ਬੀਜ ਪਾ ਦਾਂਗੇ ਛੱਟੇ ਨਾਲ? 2 ਕਿਲੋ ਪਾ ਦਾਂਗੇ। ਪਰ ਇਹ ਅਜਿਹੀ ਮਸ਼ੀਨ ਹੈ ਜਿਹੜੀ 300 ਗ੍ਰਾਮ ਬੀਜ ਸ਼ਲਗਮ ਦਾ ਪਾਊਗੀ ਤੇ ਤੁਸੀਂ ਇਹਦੇ ਨਾਲ ਦੋ ਤਿੰਨ ਖੇਤੀਆਂ ਇਕੱਠੀਆਂ ਵੀ ਕਰ ਸਕਦੇ ਹੋ। ਜਿਹੜਾ ਇਹ ਪਲਾਂਟਰ ਹੈ, ਇਹਦੇ ਵਿੱਚ ਨਵੇਂ ਫੰਕਸ਼ਨ ਪਾਏ ਬਾਈਆਂ ਨੇ। ਕਿਸਾਨਾਂ ਦੇ ਰਿਵਿਊ ਲੈ ਲੈ ਕੇ ਜਿਹੜੀਆਂ ਵੀ ਕਮੀਆਂ ਪਲਾਂਟਰਾਂ ਦੇ ਵਿੱਚ ਆਉਂਦੀਆਂ ਸੀਗੀਆਂ, ਉਹ ਕਮੀਆਂ ਸਾਰੀਆਂ ਇਹ ਪਲਾਂਟਰ ਦੇ ਵਿੱਚ ਕੱਢਤੀਆਂ। ਇਹ 'ਚ ਨਵੇਂ ਫੀਚਰ ਪਾਏ ਨੇ। bbcagro ਵਾਲਿਆਂ ਦੀ ਜਿਹੜੀ ਇਹ ਪਲਾਂਟਰ ਹੈ, ਗੱਲਬਾਤ ਕਰਦੇ, ਰੇਟ ਵੀ ਇਹਦਾ ਕਹਿੰਦਾ ਵੀ ਬਹੁਤ ਜਾਇਜ਼ ਰੇਟ ਹੈ। ਆਮ ਮਸ਼ੀਨਾਂ ਦੋ ਤਿੰਨ ਆ ਜਾਂਦੀ ਇਹਦੇ ਰੇਟ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈਆਂ ਕੋਲੇ ਆਏ ਆ ਬਾਈ ਆਪਾਂ। ਪਹਿਲੀ ਵਾਰ ਇੱਕ ਵਾਰ ਦੱਸ ਦਈਏ ਆਪਾਂ ਲੋਕੇਸ਼ਨ ਕਿੱਥੇ ਆ ਰਹੇ ਇਹ?
ਇਹ ਆਪਣੇ ਸਰਦੂਲਗੜ੍ਹ ਹੈ, ਮਾਨਸਾ ਜ਼ਿਲ੍ਹੇ 'ਚ, ਤਹਿਸੀਲ ਸਰਦੂਲਗੜ੍ਹ, ਸੰਘਾ ਪਿੰਡ ਹੈ ਆਪਣਾ।
ਹਾਂਜੀ। ਤੇ ਜਿਹੜਾ ਆਪਣਾ ਪਲਾਂਟਰ ਹੈ ਬਾਈ ਜੀ, ਇਹ 'ਚ ਹਰ ਤਰ੍ਹਾਂ ਦਾ ਬੀਜ ਪਲਾਂਟ ਹੋ ਜਾਂਦਾ?
ਹਾਂਜੀ ਹਾਂਜੀ ਹਾਂਜੀ।
ਮੰਨ ਲਾ ਆਪਾਂ ਸਭ ਤੋਂ ਬਰੀਕ ਬੀਜ ਲਾ ਲਈਏ ਆਪਾਂ।
ਇਹਦੇ 'ਚ ਛੋਟੇ ਤੋਂ ਛੋਟਾ ਬੀਜ ਜਿਵੇਂ ਧਨੀਆ, ਜੀਰਾ, ਗਾਜਰ, ਸਬਜ਼ੀ ਦੇ ਬੀਜ ਲੈ ਕੇ ਸ਼ਲਗਮ ਹੋ ਗਿਆ, ਵੱਡੇ ਤੋਂ ਵੱਡਾ ਮੱਕੀ ਹੋ ਗਈ, ਛੋਲੇ ਹੋ ਗਏ, ਇਹ ਸਾਰੀਆਂ ਆਈਟਮਾਂ ਹੀ ਬੀਜਦੀਆਂ।
ਹਾਂ। ਹੂੰ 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 ਚਲੋ ਇਹਦੇ ਜਿਹੜੇ ਨਵੇਂ ਫੀਚਰ ਨੇ, ਨਵੇਂ ਤੁਸੀਂ ਫੰਕਸ਼ਨ ਪਾਏ, ਉਹਦੀ ਗੱਲਬਾਤ ਬਾਅਦ ਦੇ ਵਿੱਚ ਕਰਦੇ ਹਾਂ। ਇਹ ਬੀਜ ਦਾ ਜਿਹੜਾ ਡਿਸਟੈਂਸ ਹੁੰਦਾ, ਫਾਸਲਾ ਹੁੰਦਾ, ਉਹ ਕਿੰਨਾ ਕਿਵੇਂ ਰੱਖ ਕੇ ਪਾਉਂਦੀ ਹੈ?
ਉਹ ਇਹਦੇ ਨਾ ਗੇਅਰ ਬਾਕਸ ਆ, ਚਾਰ ਗੇਅਰ ਨੇ।
ਹਾਂਜੀ ਹਾਂਜੀ।
ਪਲੇਟਾਂ ਕੱਟ ਦੇ ਮੁਤਾਬਕ ਆਪਾਂ ਜਿੰਨਾ ਵੀ ਸਾਈਜ਼ ਵੱਡਾ ਛੋਟਾ ਕਰ ਸਕਦੇ ਹਾਂ। ਜਿਵੇਂ ਆਪਾਂ ਮੱਕੀ ਬੀਜਣੀ ਆ 6 ਇੰਚ ਤੇ, 8 ਇੰਚ ਤੇ, 12 ਇੰਚ ਤੇ, ਆਪਾਂ ਉਹਨੂੰ ਗੈਪ ਲੈ ਸਕਦੇ ਹਾਂ।
ਵੀ ਫਾਸਲਾ ਮਰਜ਼ੀ ਨਾਲ। ਹੂੰ ਹੂੰ ਵੀ ਬੰਨ ਕੇ ਰੱਖ ਸਕਦੇ ਹੋ ਉੱਥੇ।
ਹਾਂਜੀ, ਗੇਅਰ ਬਾਕਸ ਤੋਂ ਹੋ ਜਾਂਦਾ ਹੈ।
ਹੂੰ ਇੱਕ ਮੇਨ ਕਮੀ ਹੁੰਦੀ ਸੀ ਬਾਈ, ਬੀਜ ਨੰਗਾ ਰਹਿ ਜਾਂਦਾ ਸੀਗਾ ਪਲਾਂਟਰਾਂ ਦੇ ਵਿੱਚ।
ਉਹ ਬੀਜ ਦੇ ਵਿੱਚ ਹੁੰਦਾ, ਜਿਵੇਂ ਆਪਣੇ ਪਲਾਂਟਰ ਪਹਿਲਾਂ ਹੁੰਦੇ ਸੀ ਫਿਕਸ, ਉਹ ਕਿਸੇ ਟਾਈਮ ਪਲਾਂਟਰ ਤਰ ਜਾਂਦਾ ਸੀ ਤੇ ਬੀਜ ਉੱਚਾ ਰਹਿ ਜਾਂਦਾ ਸੀ।
ਹੂੰ ਹੂੰ ਠੀਕ ਹੈ ਜੀ।
ਇਹਦੇ ਪਿਛਲੇ ਜਿਹੜੇ ਬੀਜ ਪਾਉਣ ਵਾਲੀਆਂ ਆਪਣੀਆਂ ਡਿਸਕਾਂ ਨੇ, ਉਹ ਉੱਪਰ ਨੀਚੇ ਆਪਣੇ ਆਪ ਹੁੰਦੀਆਂ।
ਹੂੰ ਫਿਕਸ ਨਹੀਂ ਹੈਗੀਆਂ, ਫਿਕਸ ਨਹੀਂ ਹੈਗੀਆਂ ਉਹ।
ਹਾਂ, ਫਿਕਸ ਨਹੀਂ ਹੈਗੀਆਂ, ਉਹ ਪਿਛਲੇ ਰੂਲੇ ਤੇ ਸਿਰ ਤੇ ਚੱਲਦੀਆਂ।
ਹੂੰ
ਜਿੰਨਾ ਆਪਾਂ ਇੱਕ ਵਾਰ ਉਹਨੂੰ ਐਡਜਸਟਮੈਂਟ ਕਰਤੀ ਵੀ ਆਪਾਂ 1 ਇੰਚ ਬੀਜ ਮਿੱਟੀ 'ਚ ਪਾਉਣਾ, ਉਹ 1 ਇੰਚ ਹੀ ਰਹਿਣਾ ਹੈ।
ਹੂੰ
ਉਹ ਬੈੱਡ ਉੱਚਾ ਤੇ ਆਪਣੇ ਆਪ ਉੱਚਾ ਹੋ ਜੂ, ਬੈੱਡ ਨੀਵਾਂ ਤੇ ਆਪਣੇ ਆਪ ਨੀਵਾਂ ਹੋ ਜੂ।
ਹੂੰ ਠੀਕ ਹੈ ਜੀ। ਉਹ ਚਲੋ ਆਪਾਂ ਰੋਕ ਕੇ ਸਮਝਾਉਣਾ ਹੀ ਪਊਗਾ ਹਨਾ ਬਾਈ ਕੀ ਸਿਸਟਮ ਹੈ ਉਹ।
ਹਾਂ ਹਾਂਜੀ ਹਾਂਜੀ
ਤੇ ਬਾਈ ਮੈਨੂੰ ਪਹਿਲਾਂ ਐਂ ਲੱਗਦਾ ਸੀਗਾ ਵੀ ਐਂ ਵਾਹੇ ਹੋਏ ਵਾਹਣ ਦੇ ਵਿੱਚ ਇਹਨੇ ਸਫਾਈ ਨਹੀਂ ਦੇਣੀ, ਸਫਾਈ ਫਿਰ ਵੀ ਬਹੁਤ ਦੇ ਰਿਹਾ ਹਨਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਗੱਲਬਾਤ ਕਰ ਲਈਏ ਬਈ ਇਹ ਇੰਨੀ ਸਫਾਈ ਦੇਣ ਦਾ ਕੀ ਕਾਰਨ ਇਹਦਾ?
ਇਹਦੇ ਨਾ ਅਗਲੇ ਪਾਸੇ ਜਿਵੇਂ ਬੈੱਡ ਵਾਲੇ ਖੰਭ ਹੋ ਗਏ ਤੇਲੀ ਪਾਉਣ ਵਾਲੇ, ਖੰਭਾਂ ਤੋਂ ਵਿਚਾਲੇ ਮਿੱਟੀ ਲਿਜਾਣ ਵਾਸਤੇ ਵੱਖਰੇ ਆਪਾਂ ਨਾ ਜੰਦਰੇ ਲਾਏ ਨੇ, ਜਿਵੇਂ ਵੱਟਾਂ ਪਾਉਣ ਵਾਲਾ ਜੰਦਰਾ ਹੁੰਦਾ, ਉਹ ਦੋਨੋਂ ਖੰਭਾਂ ਦੀ ਮਿੱਟੀ ਨੂੰ ਲੈ ਕੇ ਵਿਚਾਲੇ ਆਉਂਦਾ।
ਹੂੰ ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਤੋਂ ਪਿੱਛੇ ਫਿਰ ਇੱਕ ਰੂਲਰ ਆ ਸਪੈਸ਼ਲ ਇਹਨੂੰ ਲਤਾੜਨ ਵਾਸਤੇ ਆ।
ਹੂੰ
ਇਹਦੀ ਮਿੱਟੀ ਪੱਟ ਕੇ ਪੱਟੀ ਹੋਈ ਇਹ ਜੰਦਰਾ ਅੰਦਰ ਲੈ ਕੇ ਜਾਂਦਾ, ਉਹਦੀ ਇੱਧਰ ਲੈ ਆਉਂਦਾ, ਇਹ ਬੈੱਡ ਹੋ ਜਾਂਦਾ ਲੇਵਲ ਪੂਰਾ।
ਹੂੰ ਠੀਕ ਹੈ ਜੀ। ਹੂੰ
ਉਸ ਤੋਂ ਬਾਅਦ ਫਿਰ ਇਹ ਲਤਾੜ ਕਰਦਾ।
ਸਫਾਈ ਵੀ ਤਾਂ ਆਉਂਦੀ ਜ਼ਿਆਦਾ।
ਹਾਂਜੀ, ਰੂਲਰ ਨੇ ਲਤਾੜ ਕਰਨਾ।
ਹੂੰ
ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਬਿਜਾਈ ਆ, ਉਹ ਜ਼ਮੀਨ ਜਾਮ ਰੂਲੇ ਨੇ ਕਰਤੀ, ਉਸ ਤੋਂ ਬਾਅਦ ਬਿਜਾਈ ਹੋਣੀ ਆ।
ਹੂੰ ਹੂੰ ਤੇ ਇੱਕੋ ਕਿਵੇਂ ਕਹਿੰਦੇ ਫਿਕਸ ਹੁੰਦਾ ਇੱਕ?
ਇਹ ਜਿਹੜਾ ਸਿਸਟਮ ਇਹਦਾ, ਇਹ ਹੈਗਾ ਇਸ ਰੂਲਰ ਤੇ।
ਹੂੰ
ਜਿੰਨੀ ਆਪਾਂ ਮਸ਼ੀਨ ਘੱਟ ਲਾਉਣੀ ਆ, ਇਹ ਆਪਾਂ ਜੈਕ ਲੰਮੇ ਕਰ ਦੇਣੇ ਆ, ਇਹ ਰੂਲਾ ਥੱਲੇ ਚਲਾ ਜਾਏਗਾ ਤੇ ਡਿਸਕਾਂ ਉੱਠ ਜਾਣਗੀਆਂ।
ਹੂੰ ਹੂੰ ਜਿਵੇਂ ਬਾਣ ਉੱਚਾ ਨੀਵਾਂ ਆ ਗਿਆ, ਇੱਧਰ ਉੱਚਾ ਆ ਗਿਆ, ਇੱਧਰ ਨੀਵਾਂ ਆ ਗਿਆ
ਇਹ ਆਪਣੇ ਆਪ ਐਵੇਂ ਹੋਊਗਾ, ਉਹ ਖੜਾ ਰਹੂਗਾ, ਇਹ ਆਪਣੇ ਆਪ ਉੱਚਾ ਹੋ ਜਾਏਗਾ।
ਵੀ। ਹਾਂ ਠੀਕ ਹੈ। ਬੀਜ ਨਹੀਂ ਨੰਗਾ ਨਹੀਂ ਰਹਿੰਦਾ ਉਹ ਲਿਫਟ ਨਾਲ ਕੋਈ ਸਮਝ ਤਾਂ ਹੀ ਵੀ ਉਹ ਬੀਜ ਨੰਗਾ ਨਹੀਂ ਰਹਿੰਦਾ ਹਨਾ ਜੀ।
ਹਾਂ, ਇਹਦਾ ਲਿਫਟ ਦੇ ਨਾਲ ਕੋਈ ਸੰਬੰਧ ਨਹੀਂ। ਹਾਂਜੀ ਹਾਂਜੀ।
ਹੂੰ ਤੇ ਇੱਕ ਬੀਜ ਇੰਨਾ ਨੀਵੇਂ ਕਿਵੇਂ ਪੈਂਦਾ ਇਹ 'ਚ ਜੀ?
ਨੀਵੇਂ ਇਸ ਤਰੀਕੇ ਲਾਇਆ, ਜਿਵੇਂ ਆਪਣਾ ਬੀਜ ਪੈਪ ਰਾਹੀਂ ਆਉਂਦਾ ਨਾ, ਤੇ ਉਹ ਪ੍ਰੋਪਰ ਦੂਰੀ 'ਚ ਆਉਂਦਾ ਨਹੀਂ।
ਹਾਂਜੀ। ਹੂੰ
ਜਿਵੇਂ ਹੁਣ ਆਪਣੇ ਕੱਟ ਪਾਏ ਨੇ, ਤੇ ਜਿਵੇਂ ਜਿਵੇਂ ਕੱਟ 'ਚੋਂ ਬੀਜ ਨਿਕਲੇਗਾ ਉਵੇਂ ਸਿੱਧਾ ਡਾਇਰੈਕਟ ਜ਼ਮੀਨ 'ਚ ਡਿੱਗ ਪੈਣਾ।
ਹੂੰ ਵੀ ਜਿੰਨੇ ਫਾਸਲੇ ਤੇ ਬੰਨੇ ਉੱਥੋਂ ਉਨੇ ਫਾਸਲੇ ਤੇ ਬੀਜ ਪੈਂਦਾ ਨਹੀਂ।
ਹਾਂ, ਦੂਰੀ ਘਟਾਤੀ ਜਾਂਦੀ।
ਜੇ ਆਪਾਂ ਇਹਨੂੰ ਕਹੀਏ ਨਾ ਵੀ ਗਿੱਠ ਦੂਰੀ ਤੇ ਪਾਉਣਾ ਜੀ, ਗਿੱਠ ਤੇ ਪੂਰਾ ਗਿੱਠ ਤੇ ਪੈਂਦਾ ਜੀ।
ਹਾਂਜੀ। ਹਾਂ, ਇੰਨਾ ਕੁ ਫਰਕ ਵੀ ਨਹੀਂ ਹੁੰਦਾ ਵੀ ਗਿੱਠ ਦੀ ਪਾਊਗਾ।
ਵੈਕਮ ਵਾਲਾ ਤਾਂ ਕੋਈ ਇਹਦੇ ਕਰਦਾ ਹੀ ਨਹੀਂ, ਨੇੜੇ ਤੇੜੇ ਰੀਸ ਹੀ ਨਹੀਂ ਕਰਦਾ।
ਹੂੰ
ਵੈਕਮ ਦਾ ਸੂਟਾ ਖਾਲੀ ਵੀ ਚੱਲ ਜੇ ਕਈ ਵਾਰੀ, ਇਹਨੇ ਤਾਂ ਚੱਕਰਾ ਘੁੰਮੂਗਾ ਤੇ ਬੀਜ ਤੇ ਡਿੱਗਣਾ ਹੀ ਡਿੱਗਣਾ ਜੀ।
ਹੂੰ ਬਾਈ ਤੈਂ ਹਾਂ ਹੂੰ ਪਲਾਂਟਰ ਨਾਲ ਬਾਈ ਤੂੰ ਕਿੰਨੇ ਵਾਹਣ ਬੀਜਤੀ ਹੁਣ?
ਮੈਂ 50 ਕਿੱਲੇ ਬੀਜਤੇ
ਲਾਂਭਾ ਕੁਛ ਹੁਣ ਤੱਕ?
ਨਾ ਜੀ, ਬਿਜਾਈ ਪੂਰੀ ਟੌਪ ਦੀ ਹੋ ਰਹੀ ਜੀ। ਮੱਕੀ, ਮੂੰਗੀ ਤੇ ਟਿੰਡੇ ਬੀਜੇ ਆ ਤੇ ਖੱਖੜੀਆਂ ਬੀਜੀਆਂ,
ਹੂੰ ਹਾਂ ਹੂੰ ਇਹਦੇ ਨਾਲ ਇੱਕ ਆਪਾਂ ਗੱਲ ਕਰ ਲਈ, ਕਈ ਵਾਰੀ ਕਿਸੇ ਕਿਸਾਨ ਨੇ ਦੋ ਤਿੰਨ ਫਸਲਾਂ ਇਕੱਠੀਆਂ ਬੀਜਣੀਆਂ, ਦੋ ਫਸਲਾਂ ਕਿਵੇਂ ਬੀਜ ਸਕਦਾ ਉਹ?
ਕੁਛ ਮਰਜ਼ੀ ਬੀਜੀ ਜਾਵੇ, ਇੱਕ ਪਲੇਟ 'ਚ ਭਾਵੇਂ ਮੂੰਗੀ ਪਾਈ ਜਾਵੇ, ਇੱਕ 'ਚ ਮੱਕੀ ਪਾਈ ਜਾਵੇ। ਇਹਦੇ 'ਚ
ਹੂੰ ਜਿਵੇਂ ਸਰੋਂ ਨਾਲ ਦੂਜੀ ਵਾਲੀ।
ਆਪਾਂ ਪਲੇਟਾਂ ਬਦਲਣੀਆਂ, ਇਹਦੇ ਨਾਲ 32 ਫਸਲਾਂ ਬੀਜ ਸਕਦੇ ਹਾਂ ਜੀ ਆਪਾਂ।
ਠੀਕ ਹੈ ਜੀ। ਮੱਕੀ।
ਸਰੋਂ, ਮਟਰ, ਛੋਲੇ, ਭਿੰਡੀ, ਕੁਛ ਮਰਜ਼ੀ ਬਿੱਡਾਂ ਤੇ ਜੀ, ਕਣਕ, ਨਰਮਾ।
ਹੂੰ ਜਿੰਨੇ ਵੀ ਬਰੀਕ ਬੀਜ ਹੁੰਦੇ ਆ। ਹੂੰ ਹੂੰ ਸ਼ਲਗਮ ਹੂੰ
ਆਪਣੇ ਕੋਲ ਦੋ ਪਲਾਂਟਰ ਆ ਜੀ, ਇੱਕ ਆਪਣਾ ਉੱਧਰ ਨਰਮੇ ਚੱਲ ਰਿਹਾ ਹਨੂੰਮਾਨਗੜ੍ਹ ਸਾਈਡ ਕਿੰਨੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਉਧਰ ਆਪਣਾ ਭਰਾ ਲੈ ਕੇ ਗਿਆ ਹੋਇਆ।
ਹੂੰ ਤੇ ਹਾਂਜੀ।
ਇਹਦੇ ਵਿੱਚ ਨਾ ਇੱਕ ਹੋਰ ਆ, ਜਿਵੇਂ ਤੁਸੀਂ ਡਬਲ ਫਸਲ ਦੀ ਗੱਲ ਕੀਤੀ ਸੀ।
ਹੂੰ
ਡਬਲ ਫਸਲ ਇਹ ਜਿਵੇਂ ਹੁਣ ਆਪਾਂ ਝੋਨਾ ਬੀਜ ਦਿੰਦੇ ਹਾਂ ਅਗੇਤਾ 1509 ਜਾਂ ਹੋਰ ਵੈਰਾਈਟੀ, ਉਹ ਅਗੇਤੀ ਪੱਟ ਕੇ ਆਪਾਂ ਸਰੋਂ ਲਾ ਦਈਏ।
ਹੂੰ ਹੂੰ
ਸਰੋਂ ਹੁੰਦੀ ਹੈ 24 ਇੰਚ ਤੇ, ਜਿਵੇਂ ਇਸ ਸਾਈਡ ਦੇ ਵਿੱਚ ਆਪਾਂ ਸਰੋਂ ਪਾਤੀ, ਇਹਦੇ ਵਿੱਚ ਆਪਾਂ ਸਰੋਂ ਪਾਤੀ, ਇਹ ਦੋ ਵਿਚਾਲੇ ਖਾਲੀ ਰਹਿ ਗਈਆਂ।
ਠੀਕ ਹੈ ਜੀ। ਹੂੰ ਹੂੰ ਹਾਂਜੀ।
ਇਹਦੇ ਇੱਕ 'ਚ ਆਪਾਂ ਸ਼ਲਗਮ ਪਾ ਦੇਣਾ, ਇੱਕ 'ਚ ਮੂਲੀ।
ਹੂੰ ਉਹ ਪਹਿਲਾਂ ਪੱਟੇ ਜਾਣਗੇ।
ਇਹ 45 40 45 ਦਿਨਾਂ ਤੱਕ ਆਪਣੀ ਮੂਲੀ ਤੇ ਸ਼ਲਗਮ ਪੱਟੀ ਜਾਣੀ ਆ।
ਹੂੰ
ਇਸ ਮੂਲੀ ਸ਼ਲਗਮ ਦਾ ਹੋਰ ਫਾਇਦਾ ਹੈ ਵੀ ਜਦੋਂ ਆਪਣੀ ਸਰੋਂ ਵਿੱਚ ਜਿਹੜੇ ਨਦੀਨ ਹੁੰਦੇ ਆ, ਉਹਦੇ ਪੱਤਿਆਂ ਦੀ ਛਾਂ ਥੱਲੇ ਨਦੀਨ ਵੀ ਨਹੀਂ ਹੁੰਦੇ।
ਹਾਂਜੀ। ਠੀਕ ਹੈ ਜੀ।
ਜਿੰਨੇ ਕੁ ਖਰਚੇ 'ਚ ਆਪਾਂ ਸਰੋਂ ਦੀ ਗੁਡਾਈ ਕਰਾਉਣੇ ਆ, ਓਨੀ ਲੇਬਰ ਦੇ ਨਾਲ ਹੀ ਆਪਣੀ ਮੂਲੀ ਸ਼ਲਗਮ ਪੱਟਿਆ ਜਾਣਾ।
ਹੂੰ ਠੀਕ ਹੈ ਜੀ। ਜਿਵੇਂ ਕਿਸਾਨਾਂ ਦੇ ਵੀ ਰਿਵਿਊ ਹੁੰਦੇ ਸੀ ਪਹਿਲਾਂ ਪਲਾਂਟਰਾਂ 'ਤੇ, ਜਿੰਨੇ ਵੀ ਕਮੀਆਂ ਹੁੰਦੀਆਂ ਸੀ, ਕਿਹੜੀਆਂ ਕਿਹੜੀਆਂ ਉਹ ਕਮੀਆਂ ਹੁੰਦੀਆਂ ਸੀ ਜਿਹੜੀਆਂ ਜਿਹੜੀਆਂ ਤੁਸੀਂ ਇਹਦੇ ਵਿੱਚ ਸੁਧਾਰੀਆਂ ਨੇ?
ਕਮੀ ਤਾਂ ਆਪਾਂ ਨਹੀਂ ਕਹਿ ਸਕਦੇ, ਆਪਾਂ ਤਾਂ ਇਹਨੂੰ ਨਵੇਂ ਜਿਵੇਂ ਅੱਜ ਦੀ ਲੋੜ ਹੈ ਉਸ ਵਾਸਤੇ ਬਣਾਇਆ। ਕਮੀ ਉਹ ਵੀ ਨਹੀਂ ਸੀ ਉਹਨਾਂ 'ਚ, ਕਮੀ ਆਪਾਂ ਕੱਢਦੇ ਚੰਗੇ ਨਹੀਂ ਲੱਗਦੇ, ਉਹਨਾਂ ਨੇ ਆਪਣੇ ਉਸ ਤੱਕ ਲਿਆਂਦਾ।
ਹਾਂਜੀ। ਹੂੰ ਸਹੀ ਸਹੀ ਹੈ ਜੀ। ਹੂੰ
ਪਰ ਉਹ ਹੁੰਦਾ ਸੀ ਜਿਵੇਂ ਹੁਣ ਆਪਾਂ ਨੂੰ ਲੋੜ ਸੀ ਵੀ ਬੀ ਇੱਕੋ ਹੀ ਡੂੰਘਾਈ ਤੇ ਰਵੇ, ਕਿਤੇ ਵੱਧ ਨਾ ਹੋਵੇ ਕਿਤੇ ਘੱਟ ਨਾ ਹੋਵੇ।
ਹਾਂਜੀ।
ਜੇ ਆਪਾਂ ਟੈਨਾ ਫਿਕਸ ਕਰ ਦਿੰਦੇ ਆ, ਜਦੋਂ ਟੋਪਲਿੰਗ ਲੰਬੀ ਕਰਦੇ ਆ ਤੇ ਉਹ ਬੀ ਡੂੰਘਾ ਹੋ ਜਾਂਦਾ।
ਹੂੰ ਹੂੰ ਹਾਂਜੀ। ਹੂੰ
ਫਿਕਸ ਟਾਈਮ ਦਾ ਜਦੋਂ ਆਪਾਂ ਕਿਤੇ ਟੋਪਲਿੰਗ ਛੋਟੀ ਕੀਤੀ, ਬੀ ਉੱਚਾ ਹੋ ਜਾਣਾ।
ਹੂੰ ਹਾਂਜੀ।
ਕਿਸੇ ਟਾਈਮ ਆਪਣਾ ਬੈੱਡ ਪਲਾਂਟਰ ਘੱਟ ਖੁੱਭਿਆ, ਬੈੱਡ ਸਹੀ ਨਹੀਂ ਬਣਿਆ, ਉੱਥੇ ਵੀ ਬੀ ਨੰਗਾ ਹੋ ਜਾਣਾ।
ਹੂੰ ਹਾਂਜੀ।
ਜਾਂ ਕਿਤੇ ਪਲਾਂਟਰ ਵੱਧ ਲੱਗ ਗਿਆ, ਬੈੱਡ ਮੋਟਾ ਹੋ ਗਿਆ, ਉੱਚਾ ਹੋ ਗਿਆ, ਉੱਥੇ ਵੀ ਡੂੰਘਾ ਹੋ ਜਾਂਦਾ।
ਹੂੰ ਹੂੰ ਹੂੰ
ਇਹ ਜਦੋਂ ਉੱਚਾ ਹੋ ਜਾਊਗਾ ਰੂਲੇ ਨੇ ਚੱਕ ਲੈਣਾ, ਤੇ ਜੇ ਨੀਵਾਂ ਹੋ ਗਿਆ ਤਾਂ ਇਹਨੇ ਡਾਊਨ ਚਲੇ ਜਾਣਾ, ਬੀ ਉਨੀ ਡੂੰਘਾਈ 'ਚ ਰਹਿਣਾ, ਵੱਧ ਘੱਟ ਨਹੀਂ ਹੋਣਾ।
ਹਾਂਜੀ। ਬੀਜ ਉੱਥੇ ਹੀ ਪਾਉਣੇ ਨੇ
ਇਹ ਆਪਣੇ ਨਾ ਨਿਊਜ਼ੀਲੈਂਡ 2-3 ਸੈੱਟ ਚੱਲ ਰਹੇ ਨੇ।
ਨਿਊਜ਼ੀਲੈਂਡ ਦੇ ਵਿੱਚ।
ਹਾਂਜੀ ਹਾਂਜੀ, ਉਹ ਬਣਾਉਂਦੇ ਸਿੰਗਲ ਬੈੱਡ ਵਾਲਾ, ਉੱਥੇ ਚੱਲਦੀ ਡਰਿਪ ਦੀ ਖੇਤੀ।
ਹਾਂਜੀ।
ਤੇ ਉਹ ਆਪਣੇ ਮੋਗੇ ਦੇ ਨੇ ਜ਼ਿਮੀਂਦਾਰ ਲੈ ਗਏ ਨੇ, ਆਪਣੇ ਕਾਫੀ ਸਾਧਨ ਨੇ, ਰੋਟਾਵੇਟਰ ਆ, ਪਲਾਂਟਰ ਨੇ, ਹੋਰ ਕਈ ਮਸ਼ੀਨਾਂ ਲੈ ਗਏ ਨੇ।
ਹੂੰ ਹੂੰ ਅਚਾਰ ਤੇ ਹੈ।
ਚੌਥੇ ਗੇਅਰ ਚ ਆਉਣਾ ਜੀ ਮੂੰਗੀ ਦਾ।
ਹਾਂਜੀ ਹਾਂਜੀ, ਇਹ ਚੌਥੇ ਗੇਅਰ ਦੇ ਵਿੱਚ ਉਹ ਹੁਣ ਉੱਥੇ ਬਾਹਰ ਆਪਣੇ ਤਾਂ ਇੱਥੇ ਕਸਕਾਸ ਕੁਸਕੂਸ ਦਾ ਕੰਮ ਨਹੀਂ ਹੋ ਰਿਹਾ ਕੋਈ,
ਹੁਣ
ਹਾਂਜੀ, ਵੀ ਇਹ ਪਲਾਂਟਰ ਨਾਲ ਖਸਖਸ ਬੀਜਦੇ ਉੱਥੇ ਬਾਹਰਲੇ ਦੇਸ਼ ਦੇ ਵਿੱਚ।
ਉੱਥੇ ਕਸਕਾਸ ਦੀ ਖੇਤੀ ਵੀ ਕਰਦੇ। ਹਾਂਜੀ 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 ਉਹ ਡਰਿਪ ਤੇ ਚਲਾਉਂਦੇ ਜ਼ਿਆਦਾ।
ਜਦੋਂ ਛੋਟ ਜਿਹਨੇ ਬਾਈ ਲਾ ਲਓ ਖਾਸ ਖਾਸ ਕਹਿ ਲਓ ਵੀ ਚਲੋ ਸ਼ਲਗਮ ਦਾ ਬੀਜ ਕਹਿ ਲਓ, ਜਿਹਨੇ ਉਹ ਬੀਜ ਬੀਜਤਾ ਉਹ ਤਾਂ ਹਰ ਬੀਜ ਨੂੰ ਬੀਜ ਦੂ ਹਨਾ।
ਹਾਂਜੀ ਹਾਂਜੀ ਇਹਦੇ ਵੇਖੋ ਨਾ, ਇਹਦੇ ਅੰਦਰ ਜਿਹੜੀ ਗੁੰਜਾਇਸ਼ ਹੀ ਹੈ ਨਹੀਂ, ਸਾਈਡ ਦੇ ਵਿੱਚ ਬਿਲਕੁਲ ਕਾਪੀ ਦਾ ਕਾਗਜ਼ ਵੀ ਨਹੀਂ ਪੈ ਸਕਦਾ।
ਹੂੰ
ਇੰਨੀ ਇੱਕ ਜ਼ਿਆਦਾ ਤਵਿਆਂ ਦੀ ਜਿਹੜੀ ਐਕੂਰੇਸੀ ਬਣਾਈ ਹੋਈ ਹੈ ਨਾ, ਬਹੁਤ ਜ਼ਿਆਦਾ ਫਿਟਿੰਗ ਆ।
ਹੂੰ
ਥੱਲੇ ਵੀ ਇਹਦੇ ਬੀਜ ਨਹੀਂ ਆਊਗਾ, ਸਾਈਡ ਤੇ ਵੀ ਨਹੀਂ ਆਊਗਾ।
ਹਾਂਜੀ। ਤੁਸੀਂ ਨੇ ਹੁਣ ਤੱਕ ਜਿੰਨੇ ਵੀ ਸੇਲ ਕੀਤੇ, ਕਿਸੇ ਦਾ ਕੋਈ ਲਾਂਭਾ ਆਇਆ ਹੋਵੇ?
ਨਾ ਨਾ, ਕੋਈ ਦਿੱਕਤ ਨਹੀਂ ਆਈ।
ਠੀਕ ਹੈ। ਕਿੰਨੇ ਕੁ ਪੰਜਾਬ ਦੇ ਵਿੱਚ ਵੀ 700 ਦੇ ਕਰੀਬ, 700 ਦੇ ਕਰੀਬ ਇਹ ਪਲਾਂਟਰ ਚਲੇ ਗਏ।
ਯੂਪੀ ਤੱਕ ਬਹੁਤ ਤੱਕ ਦੂਰ ਦੂਰ ਤੱਕ।
ਹਾਂਜੀ ਹਾਂਜੀ
ਹਾਂਜੀ, ਸੀਜ਼ਨ ਸੀਜ਼ਨ ਤੇ
ਕਿ ਕਦੋਂ ਕਦੋਂ ਲਾਂਚ ਕੀਤਾ ਸੀ ਇਹ?
ਇਹ ਆਪਾਂ ਪਿਛਲੇ ਸਾਲ ਤਿਆਰ ਕਰਿਆ ਸੀ।
ਇੱਕ ਸੀਜ਼ਨ ਦੇ ਵਿੱਚ ਵਗ ਗਏ ਨੇ ਪਲਾਂਟਰ।
ਨਹੀਂ, ਇਹਦੀ ਜਿਹੜੀ ਦੂਰੀ ਆ ਇਹ ਆਪਾਂ ਉਹ ਗੇਅਰ ਤੋਂ ਕਰ ਸਕਦੇ, ਜਿਵੇਂ ਮੱਕੀ ਬੀਜ ਰਹੇ ਆ, ਮੱਕੀ
ਹੂੰ ਹਾਂਜੀ।
ਵੀ ਘਟਾਉਣਾ ਵਧਾਉਣਾ ਜੀ ਕੁਛ।
ਦੀ ਆਪਾਂ ਦੂਰੀ ਕਰਨੀ ਆ 6 ਇੰਚ, 8 ਇੰਚ, 10 ਇੰਚ, ਉਹ ਗੇਅਰ ਆ। ਇਹ ਤੇ
ਅੱਛਾ, ਉਹ ਗੇਰ ਤੋਂ ਹੋ ਗਏ।
ਇਸ ਟਾਈਮ ਜੀ 10 11 12 ਕਿਲੋ ਬੀ ਪਾ ਰਿਹਾ ਜੀ।
ਹੂੰ ਹੂੰ ਕਿੱਲੇ।
ਜੇ ਆਪਾਂ ਕੋਈ 6-7 ਕਿਲੋ ਪਾਉਣਾ, 6-7 ਕਿਲੋ ਪਾ ਸਕਦੇ ਆ।
ਹੂੰ
ਕਿਸੇ ਨੇ ਕੋਈ ਜ਼ਿਮੀਂਦਾਰ ਦੀ ਰਿਕੁਆਇਰਮੈਂਟ ਹੈ ਜੀ, ਕੋਈ ਵੱਧ ਪਾਉਂਦਾ ਵੱਧ ਪਾ ਸਕਦੇ ਆ।
ਉਹਨੇ ਬੀਜ ਪਾ ਦੂਗੀ।
ਹਾਂਜੀ, ਇਹ ਅੱਧਾ ਅੱਧਾ ਕਿਲੋ ਵੀ ਬੀ ਐਡਜਸਟੇਬਲ ਹੋ ਸਕਦਾ ਜੀ।
ਹੂੰ ਸਰੋਂ ਦਾ ਕਿੰਨਾ ਕੁ ਤਾਂ ਪਾ ਜਾਂਦੀ ਬੀਜ ਬਈ?
ਸਰੋਂ ਦਾ ਇਹ ਤਾਂ ਆਪਾਂ ਦੋ ਸਾਈਡ ਬੀਜਦੇ ਆ ਜੀ, ਇੱਕ ਬੈੱਡ ਤੇ ਦੋ ਉਸ ਤੇ, ਫਿਰ 500-550 ਗ੍ਰਾਮ ਹੀ ਕਿੱਲੇ 'ਚ ਪੈਂਦਾ।
ਹਾਂਜੀ ਹਾਂਜੀ, ਠੀਕ ਹੈ। ਨਹੀਂ ਤਾਂ ਆਪਾਂ ਪਾ ਦਿੰਦੇ, ਮੇਰਾ 1.5 ਕਿੱਲੋ ਵਾਂਗੂ ਹੀ ਸੱਟਾ ਦੇਣ ਲੱਗ ਜੀ, ਫਿਰ ਤਾਂ ਬਹੁਤ ਬੀਜ ਪੈ ਜਾਂਦਾ ਜੀ।
ਹਾਂਜੀ ਹਾਂਜੀ ਉਵੇਂ ਜ਼ਿਆਦਾ ਪੈ ਜਾਂਦਾ। ਤੇ ਇਹਦੇ ਵਿੱਚ ਜਦੋਂ ਆਪਾਂ ਪੀਲੀ ਸਰੋਂ ਬੀਜਦੇ ਆ, ਉਹਦੀ ਹਾਈਟ ਘੱਟ ਹੁੰਦੀ ਹੈ, ਜਿਵੇਂ ਤੋਰੀਆ ਹੋ ਗਿਆ, ਪੀਲੀ ਸਰੋਂ ਹੋ ਗਈ, ਉਹ ਫਿਰ ਫਾਰਮਰ ਚਾਰੇ ਹੀ ਬੀਜ ਦਿੰਦੇ, ਫਿਰ ਉਹ ਲਗਭਗ ਕਿੱਲੋ ਦੇ ਆਸ-ਪਾਸ ਪੈਂਦਾ।
ਹੂੰ ਹਾਂਜੀ।
ਚਾਰ ਸਾਈਡ ਇੱਧਰ, ਚਾਰ ਉੱਧਰ ਹੋ ਜਾਣੇ ਫਿਰ।
ਹੂੰ ਬਾਕੀ ਆਪਾਂ ਨਾਲ ਦੀ ਨਾਲ ਸ਼ਾਰਟ ਵੀ ਤੁਹਾਨੂੰ ਲਾ ਦਾਂਗੇ ਮੱਕੀ ਬੀਜੀ ਦੇ। ਇਹ ਨਹੀਂ ਹੈਗਾ ਵੀ ਆਪਾਂ ਬਾਂਹ ਦੇ ਵਿੱਚ ਊਂ ਤੁਹਾਨੂੰ ਬਿਜਾਈ ਕਰਕੇ ਦਿਖਾ ਦਈਏ।
ਕੋਈ ਟਰੈਕਟਰ ਤੇ ਲੋਡ ਨਹੀਂ ਆਉਂਦਾ ਜੀ।
ਹਾਂ, ਜ਼ੋਰ ਵੀ ਘੱਟ ਲਵਾਉਂਦੀ ਹੈ।
ਇਹ ਰੂਲਰ ਤੇ ਚੱਲਦੀ ਨਾ, ਜਿੱਥੇ ਆਪਾਂ ਬੰਨ੍ਹ ਤੇ ਸੈਂਟਰ ਵਾਲਾ ਰੂਲਰ ਉਦੋਂ ਵੱਧ ਲੱਗਣ ਹੀ ਨਹੀਂ ਦਿੰਦਾ।
ਹੂੰ ਹੂੰ ਹਾਂਜੀ।
ਲੀਵਰ ਤਾਂ ਹੁਣ ਸਿੱਟ ਕੇ ਚੱਲਦੇ ਜੀ ਦਵੇਂ। ਠੀਕ ਹੈ ਜੀ।
ਜਿੱਥੇ ਆਪਾਂ ਵੱਧ ਘੱਟ ਕਰਨੀ ਹੈ, ਬੈੱਡ ਡੂੰਘਾ ਬਣਾਉਣਾ ਤੇ ਰੂਲਰ ਨੂੰ ਤਾਂ ਚੱਕ ਲਓ।
ਹੂੰ
ਇਹ 8 ਇੰਚੀ ਪੈਪ ਦਾ ਰੂਲਰ ਆ, ਇਹਨੇ ਮਸ਼ੀਨ ਇਹਦੇ ਉੱਤੇ ਟਿਕ ਕੇ ਚੱਲਣੀ ਆ, ਉਦੋਂ ਵੱਧ ਲੱਗਣੀ ਨਹੀਂ, ਉਸੇ ਲੈਵਲ ਤੇ ਤੁਰੇ ਜਾਣੀ ਫਿਰ।
ਠੀਕ ਹੈ। ਹੂੰ ਠੀਕ ਹੈ ਜੀ। ਲੈ ਬਈ ਇੱਕ ਵਾਰੀ ਚਲਾ ਕੇ ਦਿਖਾ ਦਿਓ ਵਿੱਚ ਵੀਡੀਓ ਦੇ। ਇੱਥੋਂ ਬੀਜ ਪੈਂਦੀ ਦਿਖਾਈ ਲਵੋ। ਇਹ ਬਈ ਜਿਵੇਂ ਪਹਿਲਾਂ ਸੁਭਾਗਾ ਸਬੂਗਾ ਵੀ ਮਾਰ ਲਾਂਦੇ ਕਈ, ਸੁਭਾਗਾ ਸਬੂਗਾ ਮਾਰ ਲਾਂਦੇ ਕਈ ਪਹਿਲਾਂ, ਕਿ ਲੋੜ ਹੀ ਨਹੀਂ।
ਹੁਣ ਜਿਵੇਂ ਆ ਆਪਣਾ ਚੋਪੜ ਰਿਹਾ। ਹਾਂਜੀ, ਸੁਹਾਗਾ ਮਾਰਿਆ ਜਾਵੇ ਥੋੜੀ ਸਫਾਈ ਹੋਰ ਵਧੀਆ ਹੋ ਜਾਂਦੀ। ਕਈ ਵਾਰ ਕੀ ਹੁੰਦਾ, ਜ਼ਿਮੀਂਦਾਰ ਸੋਚਦਾ ਵੀ ਆਪਾਂ ਬੈੱਡ ਬਣ ਰਿਹਾ ਤੇ ਕਾਹਦੇ ਵਾਸਤੇ ਮਾਰਨਾ, ਐਵੇਂ ਤੇਲ ਫੂਕਣਾ।
ਹਾਂਜੀ, ਹਾਂ, ਸਹੀ ਗੱਲ ਹੈ।
ਬਾਕੀ ਜੇ ਇੱਕ ਵਾਰ ਡਲੇ ਜੇ ਬਰੀਕ ਹੋ ਜਾਣਾ, ਫਿਰ ਸਫਾਈ ਬਹੁਤ ਸੋਹਣੀ ਆਉਂਦੀ ਹੈ।
ਹੂੰ ਹੂੰ ਉੱਤੋਂ ਹੈ ਡਾਕਰ ਮਿੱਟੀ, ਉੱਤੋਂ ਹੈ ਵੀ ਗਿੱਲੀ ਹੈ ਬਈ ਇਹ।
ਗਿੱਲੀ ਜ਼ਿਆਦਾ ਨਾ, ਗਿੱਲੀ ਦੇ ਵਿੱਚ ਥੋੜੀ ਜਿਹੀ ਬੱਤਰ ਵਧੀਆ ਹੋਵੇ, ਫਿਰ ਬਹੁਤ ਸੋਹਣੀ ਸਫਾਈ ਆਉਂਦੀ ਹੈ।
ਹਾਂਜੀ। ਇਹ ਜ਼ਿਆਦਾ ਊਂ ਬਈ 7 ਕਿੱਲੋ 6 ਕਿੱਲੋ ਹੀ ਪੈਂਦੀ ਹੈ ਬਾਂਹ ਦੇ ਵਿੱਚ ਮੂੰਗੀ।
ਨਹੀਂ, ਫਾਰਮਰ ਦੀ ਆਪੋ ਆਪਣੀ ਚੁਆਇਸ ਨੇ।
ਇਹ ਹੁਣ ਬਈ ਬੀਜ ਕਿੰਨੇ ਡੂੰਘਾਈ ਤੇ ਪਾ ਰਹੀ ਆ?
ਇਹ ਤਾਂ ਆਪਾਂ ਵੱਧ ਘੱਟ ਕਰ ਸਕਦੇ ਹਾਂ, ਇੰਚ 1.5 ਇੰਚ ਦੇ ਆਸ-ਪਾਸ ਹੈਗਾ ਹੁਣ ਇਸ ਟਾਈਮ,
ਹੂੰ ਇੰਚ ਕਦੇ ਪਾ ਰਹੀ ਹੈ ਹਨਾ ਹੁਣ ਜੀ?
ਇੰਚ ਦੇ ਆਸ-ਪਾਸ ਹੈਗਾ, ਜਿਵੇਂ ਆ ਪਿਆ ਇੱਧਰ ਹੈਗਾ ਜੀ,
ਹੂੰ ਹੂੰ ਇੰਚ ਕਦੇ ਪਾ ਰਹੀ ਆ ਹੁਣ ਵੀ। ਕਿਤੇ ਮਰਜ਼ੀ ਜਗ੍ਹਾ ਉੱਚੀ ਆ ਗਈ, ਨੀਵੀਂ ਆ ਗਈ, ਇਹਨੇ ਬੀਜ ਇੰਚ ਤੇ ਹੀ ਪਾਉਣਾ, ਬੀਜ ਇਹਨੇ ਇੰਚ ਦੀ ਪਾਉਣਾ।
ਇਹਨੇ ਓਨਾ ਹੀ ਰੱਖਣਾ,
ਜਿਵੇਂ ਇੱਧਰਲਾ ਬੈੱਡ ਸਮਝ ਲਓ ਨੀਵਾਂ ਆ ਗਿਆ, ਇੱਧਰਲਾ ਉੱਚਾ ਆ ਗਿਆ, ਬੀਜ ਇਹਦਾ 1 ਇੰਚ ਤੇ ਹੀ ਹੋਊਗਾ ਇਹ।
20 ਲੈਵਲ ਤੇ ਆਊਗਾ। ਜਿਵੇਂ ਆਪਾਂ ਇਹ ਬਿਜਾਈ ਹੋ ਗਈ ਹੁਣ ਬੈੱਡ ਦੀ ਆ ਜਿਹੜੀ ਗਿੱਲਾ ਪੱਤਰ ਹੋਣ ਕਰਕੇ ਵੀ ਪੂਰੀ ਮੰਨ ਲਓ ਸਫਾਈ ਆ, ਜਦੋਂ ਪਾਣੀ ਚੱਲੂਗਾ ਮਿੱਟੀ ਢਲ ਕੇ ਵਿੱਚ ਨਹੀਂ ਆਊਗੀ।
ਹੂੰ ਠੀਕ ਹੈ, ਠੀਕ। ਲੈ ਬਾਕੀ ਬਈ ਇਹ ਬਾਈ ਨੇ ਬਥੇਰੇ ਬਾਣ ਬੀਜ ਤੇ। ਲੈ ਬਾਈ ਤੂੰ ਦੱਸ ਦੇ, ਕਿਸਾਨ ਵੀਰ ਨੇ ਕਿਸੇ ਨੇ ਖਰੀਦਣੀ ਹੋਵੇ ਵੀ ਸਹੀ ਆ ਮਸ਼ੀਨ ਉਹਦੇ ਵਾਸਤੇ?
ਪਾ ਲਿਆ ਬਾਲਟੀ ਚ।
ਮਸ਼ੀਨ ਇੱਕ ਨੰਬਰ ਆ ਜੀ।
ਠੀਕ ਹੈ ਜੀ।
ਹਾਂਜੀ, ਮਸ਼ੀਨ 'ਚ ਕੋਈ ਕਮੀ ਪੇਸ਼ੀ ਨਹੀਂ ਆਪਾਂ ਨੂੰ ਤਾਂ ਲੱਗੀ।
ਹਾਂ।
ਠੀਕ ਹੈ ਜੀ। ਹਜੇ ਤੱਕ ਤਾਂ ਕੋਈ ਲੱਗੀ ਨਹੀਂ।
ਡੀਜ਼ਲ ਡੂਜ਼ਲ ਤਾਂ ਨਹੀਂ ਵੱਧ ਖਪਤ ਕਰਾਉਂਦੀ?
ਨਾ ਜੀ।
ਬਾਈ ਜੀ, ਹੁਣ ਆਪਾਂ ਨੰਬਰ ਬੋਲ ਦਈਏ, ਆਪਾਂ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ, ਕਿਸਾਨ ਵੀਰ ਨੇ।
ਹਾਂਜੀ ਹਾਂਜੀ, ਆਪਣਾ ਨੰਬਰ ਹੈ 90503 49742।
ਬੋਲ ਦਿਓ ਨੰਬਰ ਜੀ। ਠੀਕ ਹੈ ਜੀ, ਇੱਕੋ ਨੰਬਰ ਹੈ?
ਨਹੀਂ, ਨੰਬਰ ਦੋ ਤਿੰਨ ਆਪਾਂ ਵੀਡੀਓ 'ਚ ਵੈਸੇ ਪਾ ਦਿਆਂਗੇ, ਬੋਲਿਆ ਤਾਂ ਮੈਂ ਜ਼ਿਆਦਾ ਹੀ ਨਹੀਂ ਰਹਿਣਾ, ਛੇਤੀ ਜਲਦੀ।
ਉੱਪਰ ਵੀ ਲਾ ਦਾਂਗੇ ਵੈਸੇ ਤਾਂ ਹੀ। ਲੈ ਬਈ ਨੰਬਰ, ਜੇ ਕਿਸੇ ਕਿਸਾਨ ਵੀਰ ਨੇ ਖਰੀਦਣਾ ਇਹ ਪਲਾਂਟਰ, ਲਾਂਭਾ ਕਿਸੇ 1% ਕੋਈ ਲਾਂਭਾ ਨਹੀਂ। ਤੇ ਬਾਕੀ ਬਾਈ ਨੇ
ਬਾਕੀ ਜ਼ਿਮੀਂਦਾਰ ਦਾ ਸਾਡਾ ਨੰਬਰ ਲੈ ਲਓ ਜੀ, ਸਾਨੂੰ ਪੁੱਛ ਲੈਣ ਵੀ ਜੇ ਕੋਈ ਕਮੀ ਪੇਸ਼ੀ।
ਬਾਕੀ ਆਪਾਂ ਸ਼ੋਰੂਮ ਦੇ ਵਿੱਚ ਤਾਂ ਆਈ ਨਹੀਂ ਬਈ, ਸ਼ੋਰੂਮ ਦੇ ਵਿੱਚ ਖੜਿਆ ਤਾਂ ਤੁਹਾਨੂੰ ਦਿਖਾਤਾ।
ਹਾਂਜੀ।
ਖੇਤ ਦੇ ਵਿੱਚ ਚੱਲਦਾ, ਕਿਸੇ ਹੋਰ ਕਿਸਾਨ ਦੇ, ਮਤਲਬ ਜਿਹੜਾ ਬਾਈ ਸੇਲ ਕਰਦਾ ਉਹਦਾ ਖੇਤ ਨਹੀਂ, ਕਿਸੇ ਕਿਸਾਨ ਦੇ ਖੇਤ ਦੇ ਵਿੱਚ ਆਏ ਆ, ਉੱਥੇ ਚੱਲਦਾ ਤੁਹਾਨੂੰ ਦਿਖਾਤਾ ਲਾਈਵ। ਇਹਦੀਆਂ ਜਿਹੜੇ ਨਵੇਂ ਫੀਚਰ ਨੇ ਉਹ ਤੁਹਾਨੂੰ ਦੱਸਤੇ, ਜੇਕਰ ਕਿਸੇ ਨੇ ਖਰੀਦਣਾ ਇਹ ਨੰਬਰਾਂ ਤੇ ਕੰਟੈਕਟ ਕਰ ਲਿਓ।
ਆਪਾਂ ਇਹ ਨਹੀਂ।